ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਨੈਪੋਲੀਅਨ ਹਿੱਲ ਦੁਆਰਾ ਲਿਖੀ ਕਿਤਾਬ ਅਮੀਰੀ ਦੀ ਚਾਬੀ। ਵਿਚਾਰ ਦੀ ਦੌਲਤ ਦੇ 10 ਤੱਤ। ਦਿਮਾਗ 10 ਤੱਤਾਂ ਰਾਹੀਂ ਕੰਮ ਕਰਦਾ ਹੈ। ਇਹਨਾਂ ਵਿੱਚ ਕੁਝ ਸਵੈ ਚਲਿਤ ਹਨ, ਜਦਕਿ ਬਾਕੀਆਂ ਨੂੰ ਇੱਛਾ ਸ਼ਕਤੀ ਨਾਲ ਸੇਧ ਦੇਣੀ ਪੈਂਦੀ ਹੈ। ਇਸ ਕੰਮ ਲਈ ਸਵੈ ਅਨੁਸ਼ਾਸਨ ਹੀ ਇੱਕੋ ਇੱਕ ਸਾਧਨ ਹੈ। ਇਹ 10 ਤੱਤ ਹਨ। ਨੰਬਰ 1, ਅਸੀਮ ਬੇਅੰਤ ਬੁੱਧੀ। ਇਹ ਸਾਰੇ ਵਿਚਾਰ ਸ਼ਕਤੀ ਦੇ ਸਰੋਤ ਹਨ ਅਤੇ ਸਵੈ ਚਲਿਤ ਹੈ, ਪਰ ਇਸ ਨੂੰ ਨਿਸ਼ਚਿਤ ਉਦੇਸ਼ ਬਣਾ ਕੇ ਉਸ ਨੂੰ ਪ੍ਰਾਪਤ ਕਰਨ ਲਈ ਨਿਯਮਿਤ ਅਤੇ ਨਿਰਦੇਸ਼ਿਤ ਕੀਤਾ ਜਾ ਸਕਦਾ ਹੈ। ਅਸੀਮ ਬੁੱਧੀ, ਇਨਫਿਨਿਟੀ ਇੰਟੈਲੀਜੈਂਸ ਨੂੰ ਇੱਕ ਸਮੁੰਦਰ ਦੀ ਸੰਗਿਆ ਦਿੱਤੀ ਜਾ ਸਕਦੀ ਹੈ, ਜਿਸ ਵਿੱਚ ਪਾਣੀ ਲਗਾਤਾਰ ਵਹਿੰਦਾ ਰਹਿੰਦਾ ਹੈ। ਇਸ ਦੀਆਂ ਨਹਿਰਾਂ ਬਹੁਤ ਸਾਰੀਆਂ ਦਿਸ਼ਾਵਾਂ ਵਿੱਚ ਛੋਟੀਆਂ-ਛੋਟੀਆਂ ਧਾਰਾਵਾਂ ਦੇ ਰੂਪ ਵਿੱਚ ਵਹਿੰਦੀਆਂ ਹਨ ਅਤੇ ਸਾਰੇ ਜੀਵਾਂ ਅਤੇ ਬਨਸਪਤੀ ਨੂੰ ਜੀਵਨ ਦਾਨ ਕਰਦੀਆਂ ਹਨ। ਇਸ ਧਾਰਾ ਦਾ ਉਹ ਹਿੱਸਾ ਹੈ ਜੋ ਇਨਸਾਨਾਂ ਨੂੰ ਜੀਵਨ ਦਿੰਦਾ ਹੈ, ਉਹਨਾਂ ਨੂੰ ਵਿਚਾਰ ਦੀ ਸ਼ਕਤੀ ਵੀ ਦਿੰਦਾ ਹੈ। ਦਿਮਾਗ ਨੂੰ ਨਲਕੇ ਦੀ ਟੂਟੀ ਦੀ ਸੰਗਿਆ ਦਿੱਤੀ ਜਾ ਸਕਦੀ ਹੈ। ਦਿਮਾਗ ਨੂੰ ਨਲਕੇ ਦੀ ਟੂਟੀ ਦੀ ਸੰਗਿਆ ਦਿੱਤੀ ਜਾ ਸਕਦੀ ਹੈ ਅਤੇ ਇਸ ਵਿੱਚੋਂ ਨਿਕਲ ਕੇ ਵਗਣ ਵਾਲਾ ਪਾਣੀ ਅਸੀਮ ਬੁੱਧੀ ਦਾ ਪ੍ਰਤੀਕ ਹੈ। ਦਿਮਾਗ ਵਿਚਾਰ ਦੀ ਸ਼ਕਤੀ ਪੈਦਾ ਨਹੀਂ ਕਰ ਸਕਦਾ, ਇਹ ਤਾਂ ਸਿਰਫ ਅਸੀਮ ਬੁੱਧੀ ਨਾਲ ਉਸ ਸ਼ਕਤੀ ਨੂੰ ਹਾਸਲ ਕਰਦਾ ਹੈ ਅਤੇ ਵਿਅਕਤੀ ਆਪਣੀਆਂ ਵਿਅਕਤੀਗਤ ਇੱਛਾਵਾਂ ਅਤੇ ਉਦੇਸ਼ਾਂ ਨੂੰ ਪ੍ਰਾਪਤ ਕਰਨ ਲਈ ਉਹਨਾਂ ਦੀ ਵਰਤੋਂ ਕਰਦਾ ਹੈ। ਇਹ ਯਾਦ ਰੱਖੋ, ਵਿਚਾਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਨੂੰ ਸੇਧ ਦੇਣ ਦਾ ਅਧਿਕਾਰ ਹੀ ਉਹ ਇੱਕੋ ਇੱਕ ਅਧਿਕਾਰ ਹੈ ਜਿਸ 'ਤੇ ਵਿਅਕਤੀ ਨੂੰ ਪੂਰਾ ਕਾਬੂ ਦਿੱਤਾ ਗਿਆ ਹੈ। ਇਸ ਦਾ ਸਿਰਜਣਾਤਮਕ ਅਤੇ ਨਾਸ਼ਾਤਮਕ ਦੋਨੋਂ ਤਰ੍ਹਾਂ ਦਾ ਯਤਨ ਕੀਤਾ ਜਾ ਸਕਦਾ ਹੈ। ਨਿਸ਼ਚਿਤ ਉਦੇਸ਼ ਰਾਹੀਂ ਵਿਅਕਤੀ ਇਸ ਨੂੰ ਸੇਧ ਦੇ ਸਕਦਾ ਹੈ ਜਾਂ ਇਸ ਕਾਰਜ ਨੂੰ ਨਜ਼ਰਅੰਦਾਜ਼ ਕਰ ਸਕਦਾ ਹੈ। ਇਹ ਫੈਸਲਾ ਹਰ ਵਿਅਕਤੀ ਨੂੰ ਕਰਨਾ ਹੁੰਦਾ ਹੈ ਕਿ ਉਹ ਅਜਿਹਾ ਕਰਨਾ ਚਾਹੁੰਦਾ ਹੈ ਜਾਂ ਨਹੀਂ। ਇਸ ਮਹਾਨ ਅਧਿਕਾਰ ਦਾ ਸਹੀ ਉਪਯੋਗ ਸਿਰਫ ਸਵੈ ਅਨੁਸ਼ਾਸਨ ਰਾਹੀਂ ਹੀ ਹੋ ਸਕਦਾ ਹੈ। ਨੰਬਰ 2, ਚੇਤਨ ਦਿਮਾਗ। ਦਿਮਾਗ ਦੇ ਦੋ ਭਾਗ ਹੁੰਦੇ ਹਨ, ਚੇਤਨ ਅਤੇ ਅਵਚੇਤਨ। ਮਨੋਵਿਗਿਆਨੀਆਂ ਦੀ ਰਾਏ ਵਿੱਚ ਇਹਨਾਂ ਦੋਨਾਂ ਹਿੱਸਿਆਂ ਦੀ ਤੁਲਨਾ ਆਈਸਬਰਗ, ਹਿਮਖੰਡ ਨਾਲ ਕੀਤੀ ਜਾ ਸਕਦੀ ਹੈ। ਪਾਣੀ ਉੱਪਰ ਦਿਖਾਈ ਦੇਣ ਵਾਲਾ ਹਿੱਸਾ ਚੇਤਨ ਦਿਮਾਗ ਦੀ ਅਗਵਾਈ ਕਰਦਾ ਹੈ। ਪਾਣੀ ਹੇਠਾਂ ਲੁਕਿਆ ਹੋਇਆ ਹਿੱਸਾ ਅਵਚੇਤਨ ਦਿਮਾਗ ਦੀ ਅਗਵਾਈ ਕਰਦਾ ਹੈ। ਇਸ ਲਈ ਇਹ ਸਪਸ਼ਟ ਹੈ ਕਿ ਚੇਤਨ ਹਿੱਸੇ ਵਿੱਚ ਦਿਮਾਗ ਦੀ ਕੇਵਲ 20% ਸ਼ਕਤੀ ਦਾ ਪ੍ਰਯੋਗ ਹੁੰਦਾ ਹੈ। ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਸ ਚੇਤਨ ਦਿਮਾਗ ਨਾਲ ਹੀ ਅਸੀਂ ਸੁਚੇਤ ਰੂਪ ਵਿੱਚ ਇੱਛਾ ਅਨੁਸਾਰ ਵਿਚਾਰ ਦੀ ਸ਼ਕਤੀ ਨੂੰ ਵਰਤਦੇ ਹਾਂ। ਦਿਮਾਗ ਦਾ ਅਵਚੇਤਨ ਹਿੱਸਾ ਆਪਣੇ ਆਪ ਕੰਮ ਕਰਦਾ ਹੈ। ਇਹ ਸਰੀਰ ਦੇ ਨਿਰਮਾਣ ਅਤੇ ਸਾਂਭ ਸੰਭਾਲ ਸੰਬੰਧੀ ਸਾਰੇ ਜ਼ਰੂਰੀ ਕੰਮ ਕਰਦਾ ਹੈ।
ਇਸੇ ਕਰਕੇ ਦਿਲ ਖੂਨ ਨੂੰ ਲਗਾਤਾਰ ਸਾਫ਼ ਕਰਦਾ ਹੈ। ਇਸੇ ਕਰਕੇ ਖਾਣਾ ਸਹੀ ਤਰੀਕੇ ਨਾਲ ਪਚਦਾ ਹੈ ਅਤੇ ਸਾਰੇ ਸਰੀਰ ਵਿੱਚ ਖੁਰਾਕ ਤਰਲ ਰੂਪ ਵਿੱਚ ਪਹੁੰਚਦੀ ਹੈ। ਇਹ ਮਰੀਆਂ ਨਾੜੀਆਂ ਨੂੰ ਪਰ੍ਹਾਂ ਕਰਦਾ ਹੈ ਅਤੇ ਉਹਨਾਂ ਦੀ ਥਾਂ ਨਵੀਆਂ ਨਾੜਾਂ ਦਾ ਨਿਰਮਾਣ ਕਰਦਾ ਹੈ। ਇਹ ਸਿਹਤ ਲਈ ਹਾਨੀਕਾਰਕ ਬੈਕਟੀਰੀਆ ਹਟਾਉਂਦਾ ਹੈ। ਇਹ ਫੈਲਾਓ ਔਲਾਦ ਪੈਦਾ ਕਰਨ ਵਿੱਚ ਮਦਦ ਕਰਦਾ ਹੈ। ਦਿਮਾਗ ਦਾ ਅਵਚੇਤਨ ਹਿੱਸਾ ਇਹਨਾਂ ਕੰਮਾਂ ਤੋਂ ਬਿਨਾਂ ਕਈ ਹੋਰ ਜ਼ਰੂਰੀ ਕੰਮ ਵੀ ਕਰਦਾ ਹੈ। ਨਾਲ ਹੀ ਇਹ ਚੇਤਨ ਦਿਮਾਗ ਅਤੇ ਅਸੀਮ ਅਕਲਮੰਦੀ ਵਿਚਲੀ ਕੜੀ ਦੇ ਰੂਪ ਵਿੱਚ ਵੀ ਕੰਮ ਕਰਦਾ ਹੈ। ਇਸ ਨੂੰ ਚੇਤਨ ਦਿਮਾਗ ਦੀ ਟੂਟੀ ਕਿਹਾ ਜਾ ਸਕਦਾ ਹੈ। ਸਵੈ ਅਨੁਸ਼ਾਸਨ ਰਾਹੀਂ ਜੇ ਇਸ ਨੂੰ ਕਾਬੂ ਕਰ ਲਿਆ ਜਾਏ ਤਾਂ ਇਸ ਨਾਲ ਵਿਚਾਰ ਦੀ ਵਧੇਰੇ ਸ਼ਕਤੀ ਮਿਲ ਸਕਦੀ ਹੈ। ਇਸ ਦੀ ਤੁਲਨਾ ਉਪਜਾਊ ਬਗੀਚੇ ਨਾਲ ਕੀਤੀ ਜਾ ਸਕਦੀ ਹੈ, ਜਿਸ ਵਿੱਚ ਮਨ ਚਾਹੇ ਵਿਚਾਰਾਂ ਦਾ ਕੋਈ ਵੀ ਬੀਜ ਬੀਜਿਆ ਜਾ ਸਕਦਾ ਹੈ ਅਤੇ ਪੁੰਗਾਰਿਆ ਪੁੰਗਾਰਿਆ ਜਾ ਸਕਦਾ ਹੈ। ਅਵਚੇਤਨ ਦਿਮਾਗ ਦੇ ਮਹੱਤਵ ਦਾ ਪਤਾ ਇਸ ਗੱਲ ਤੋਂ ਲੱਗ ਸਕਦਾ ਹੈ ਕਿ ਇਹ ਅਸੀਮ ਬੁੱਧੀ ਤੱਕ ਅੱਪੜਨ ਦਾ ਇੱਕੋ ਜ਼ਰੀਆ ਹੈ। ਇਸ ਲਈ ਇਹੀ ਉਹ ਜ਼ਰੀਆ ਹੈ ਜਿਸ ਰਾਹੀਂ ਸਾਡੀਆਂ ਬੇਨਤੀਆਂ ਅਸੀਮ ਬੁੱਧੀ ਤੱਕ ਪੁੱਜਦੀਆਂ ਹਨ ਅਤੇ ਇਹੀ ਉਹ ਜ਼ਰੀਆ ਹੈ ਜਿਨ੍ਹਾਂ ਰਾਹੀਂ ਬੇਨਤੀਆਂ ਦਾ ਉੱਤਰ ਮਿਲਦਾ ਹੈ। ਇਹੀ ਉਹ ਜ਼ਰੀਆ ਹੈ ਜੋ ਵਿਅਕਤੀ ਦੇ ਨਿਸ਼ਚਿਤ ਪ੍ਰਮੁੱਖ ਉਦੇਸ਼ ਨੂੰ ਉਸਦੇ ਭੌਤਿਕ ਰੂਪ ਵਿੱਚ ਬਦਲਦਾ ਹੈ। ਇਸ ਦਾ ਤਰੀਕਾ ਇਹ ਹੁੰਦਾ ਹੈ ਕਿ ਅਵਚੇਤਨ ਦਿਮਾਗ ਵਿਅਕਤੀ ਨੂੰ ਪੂਰਾ ਰਾਹ ਦਿਖਾਉਂਦਾ ਹੈ ਤਾਂ ਕਿ ਉਹ ਆਪਣੀ ਮਨਚਾਹੀ ਵਸਤੂ ਨੂੰ ਹਾਸਲ ਕਰਨ ਲਈ ਪ੍ਰਾਪਤ ਸੁਭਾਵਕ ਸਾਧਨਾਂ ਦੀ ਉਚਿਤ ਵਰਤੋਂ ਕਰੇ। ਅਵਚੇਤਨ ਦਿਮਾਗ ਵਿਚਾਰ ਦੀਆਂ ਬੇਚੈਨੀਆਂ ਉੱਪਰ ਕੰਮ ਕਰਦਾ ਹੈ। ਇਹ ਚੇਤਨ ਦਿਮਾਗ ਦੇ ਸਾਰੇ ਪ੍ਰਬਲ ਵਿਚਾਰਾਂ ਨੂੰ ਗ੍ਰਹਿਣ ਕਰਦਾ ਹੈ ਅਤੇ ਉਹਨਾਂ ਨੂੰ ਉਹਨਾਂ ਦੇ ਤਰਕ ਆਧਾਰਿਤ ਨਤੀਜੇ ਉੱਪਰ ਪਹੁੰਚਾਉਂਦਾ ਹੈ। ਅਰਥਾਤ ਇਹ ਉਹਨਾਂ ਵਿਚਾਰਾਂ ਨੂੰ ਪਹਿਲ ਦਿੰਦਾ ਹੈ ਜਿਨ੍ਹਾਂ ਪਿੱਛੇ ਭਾਵਨਾਤਮਕ ਸ਼ਕਤੀ ਹੋਵੇ, ਜਿਵੇਂ ਡਰ ਦੀ ਭਾਵਨਾ ਜਾਂ ਆਸਥਾ ਦੀ ਭਾਵਨਾ। ਇਸ ਲਈ ਸਵੈ ਅਨੁਸ਼ਾਸਨ ਦੀ ਲੋੜ ਹੁੰਦੀ ਹੈ ਤਾਂ ਕਿ ਅਵਚੇਤਨ ਦਿਮਾਗ ਤੱਕ ਕੇਵਲ ਉਹੀ ਵਿਚਾਰ ਜਾਂ ਇੱਛਾਵਾਂ ਪਹੁੰਚਣ ਜਿਨ੍ਹਾਂ ਨਾਲ ਇੱਛਤ ਵਸਤੂ ਨੂੰ ਹਾਸਲ ਕਰਨ ਵਿੱਚ ਮਦਦ ਮਿਲ ਸਕੇ। ਅਵਚੇਤਨ ਦਿਮਾਗ ਪ੍ਰਬਲ ਵਿਚਾਰਾਂ ਨੂੰ ਵੀ ਪਹਿਲ ਦਿੰਦਾ ਹੈ। ਇੱਛਾਵਾਂ ਨੂੰ ਬਾਰ-ਬਾਰ ਦੁਹਰਾ ਕੇ ਵਿਚਾਰਾਂ ਨੂੰ ਬਲਵਾਨ ਬਣਾਇਆ ਜਾ ਸਕਦਾ ਹੈ। ਇਸ ਨਾਲ ਇਹ ਸਪਸ਼ਟ ਹੁੰਦਾ ਹੈ ਕਿ ਨਿਸ਼ਚਿਤ ਪ੍ਰਮੁੱਖ ਉਦੇਸ਼ ਬਣਾਉਣਾ ਕਿਉਂ ਮਹੱਤਵਪੂਰਨ ਹੈ। ਇਸੇ ਕਰਕੇ ਸਵੈ ਅਨੁਸ਼ਾਸਨ ਰਾਹੀਂ ਉਦੇਸ਼ ਨੂੰ ਆਪਣੇ ਦਿਮਾਗ ਵਿੱਚ ਬਿਠਾਉਣਾ ਅਤੇ ਉਸ ਨੂੰ ਪ੍ਰਬਲ ਬਣਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਨੰਬਰ 3, ਇੱਛਾ ਸ਼ਕਤੀ। ਇੱਛਾ ਸ਼ਕਤੀ ਦਿਮਾਗ ਦੇ ਸਾਰੇ ਹਿੱਸਿਆਂ ਦੀ ਮੁਖੀ ਹੈ। ਇਸ ਵਿੱਚ ਵਿਚਾਰ ਦੀਆਂ ਸਾਰੀਆਂ ਆਦਤਾਂ ਨੂੰ ਸੁਆਰਨ, ਬਦਲਣ ਜਾਂ ਸੰਤੁਲਿਤ ਕਰਨ ਦੀ ਸ਼ਕਤੀ ਹੁੰਦੀ ਹੈ। ਇਸ ਦੇ ਫੈਸਲੇ ਅੰਤਿਮ ਹੁੰਦੇ ਹਨ ਅਤੇ ਇਹਨਾਂ ਨੂੰ ਕੇਵਲ ਇਹੀ ਬਦਲ ਸਕਦੀ ਹੈ। ਇਸ ਵਿੱਚ ਭਾਵਨਾਵਾਂ ਨੂੰ ਕਾਬੂ ਵਿੱਚ ਰੱਖਣ ਦੀ ਤਾਕਤ ਹੁੰਦੀ ਹੈ ਅਤੇ ਇਸ ਨੂੰ ਸਿਰਫ ਸਵੈ ਅਨੁਸ਼ਾਸਨ ਰਾਹੀਂ ਹੀ ਸੇਧ ਦਿੱਤੀ ਜਾ ਸਕਦੀ ਹੈ। ਇਹ ਬੋਰਡ ਆਫ ਡਾਇਰੈਕਟਰਜ਼ ਦੇ ਚੇਅਰਮੈਨ ਵਾਂਗ ਹੁੰਦੀ ਹੈ, ਜਿਸ ਦੇ ਫੈਸਲੇ ਅੰਤਿਮ ਹੁੰਦੇ ਹਨ। ਇਹ ਚੇਤਨ ਦਿਮਾਗ ਦੇ ਹੀ ਹੁਕਮ ਮੰਨਦੀ ਹੈ ਅਤੇ ਹੋਰ ਕਿਸੇ ਤਾਕਤ ਨੂੰ ਮਨਜ਼ੂਰ ਨਹੀਂ ਕਰਦੀ। ਨੰਬਰ 4, ਤਰਕ ਸ਼ਕਤੀ। ਇਹ ਚੇਤਨ ਦਿਮਾਗ ਦੀ ਜੱਜ ਹੈ, ਜੋ ਸਾਰਿਆਂ ਵਿਚਾਰਾਂ, ਯੋਜਨਾਵਾਂ ਅਤੇ ਇੱਛਾਵਾਂ ਉੱਪਰ ਆਪਣਾ ਫੈਸਲਾ ਸੁਣਾਉਂਦੀ ਹੈ। ਸਵੈ ਅਨੁਸ਼ਾਸਨ ਰਾਹੀਂ ਮਾਰਗਦਰਸ਼ਨ ਮਿਲਣ ਉਪਰੰਤ ਤਰਕ ਸ਼ਕਤੀ ਇਹ ਕੰਮ ਚੰਗੀ ਤਰ੍ਹਾਂ ਕਰਦੀ ਹੈ, ਅਰਥਾਤ ਇਸ ਦੇ ਫੈਸਲੇ ਅੰਤਿਮ ਨਹੀਂ ਹੁੰਦੇ। ਇੱਛਾ ਸ਼ਕਤੀ ਉਹਨਾਂ ਨੂੰ ਨਾਮਨਜ਼ੂਰ ਕਰ ਸਕਦੀ ਹੈ ਜਾਂ ਭਾਵਨਾਵਾਂ ਦੀ ਸ਼ਕਤੀ ਉਹਨਾਂ ਵਿੱਚ ਤਬਦੀਲੀ ਕਰ ਸਕਦੀ ਹੈ। ਇਹ ਵੀ ਜਾਣ ਲਓ ਕਿ ਟੀਕਾ ਟਿੱਪਣੀ ਲਈ ਤਰਕ ਸ਼ਕਤੀ ਦੇ ਸਹਿਯੋਗ ਦੀ ਲੋੜ ਹੁੰਦੀ ਹੈ। ਹਾਲਾਂਕਿ ਆਮ ਤੌਰ 'ਤੇ 10,000 ਲੋਕਾਂ ਵਿੱਚੋਂ ਕੇਵਲ ਇੱਕ ਵਿੱਚ ਹੀ ਇਹ ਲੋੜ ਪੂਰੀ ਹੁੰਦੀ ਹੈ। ਇਸ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਇੰਨੇ ਘੱਟ ਲੋਕ ਟੀਕਾ ਟਿੱਪਣੀ ਵਾਲੇ ਕਿਉਂ ਹੁੰਦੇ ਹਨ। ਜਿਸ ਨੂੰ ਅਸੀਂ ਆਮ ਤੌਰ 'ਤੇ ਚਿੰਤਨ ਦਾ ਨਾਂ ਦਿੰਦੇ ਹਾਂ, ਉਹ ਅਕਸਰ ਭਾਵਨਾਵਾਂ ਦਾ ਕੰਮ ਹੈ। ਭਾਵ ਇਸ ਤਰ੍ਹਾਂ ਦੇ ਅਖੌਤੀ ਚਿੰਤਨ ਉੱਪਰ ਸਵੈ ਅਨੁਸ਼ਾਸਨ ਦਾ ਰਾਹ ਦਸੇਰੇ ਦਾ ਪ੍ਰਭਾਵ ਨਹੀਂ ਹੁੰਦਾ ਅਤੇ ਇਸ ਦਾ ਇੱਛਾ ਸ਼ਕਤੀ ਜਾਂ ਤਰਕ ਸ਼ਕਤੀ ਨਾਲ ਵੀ ਕੋਈ ਸੰਬੰਧ ਨਹੀਂ ਹੁੰਦਾ। ਨੰਬਰ 5, ਭਾਵਨਾਵਾਂ ਦੀ ਸ਼ਕਤੀ। ਇਹ ਦਿਮਾਗ ਦੇ ਵਧੇਰੇ ਕਾਰਜਾਂ ਦਾ ਸਰੋਤ ਹੈ। ਇਸੇ ਕਰਕੇ ਚੇਤਨ ਦਿਮਾਗ ਵਿੱਚ ਜ਼ਿਆਦਾ ਵਿਚਾਰ ਆਉਂਦੇ ਹਨ। ਜੇ ਇੱਛਾ ਸ਼ਕਤੀ ਦੇ ਮਾਰਗਦਰਸ਼ਨ ਵਿੱਚ ਤਰਕ ਸ਼ਕਤੀ ਰਾਹੀਂ ਭਾਵਨਾਵਾਂ ਨੂੰ ਨਾ ਪਰਖਿਆ ਜਾਏ ਤਾਂ ਭਾਵਨਾਵਾਂ ਗੁੰਮਰਾਹ ਕਰ ਸਕਦੀਆਂ ਹਨ, ਭਰੋਸੇਯੋਗ ਨਹੀਂ ਹੁੰਦੀਆਂ ਅਤੇ ਬਹੁਤ ਖਤਰਨਾਕ ਵੀ ਹੋ ਸਕਦੀਆਂ ਹਨ। ਭਾਵਨਾਵਾਂ ਨੂੰ ਸਿਰਫ ਇਸ ਲਈ ਭੈੜਾ ਨਹੀਂ ਮੰਨਣਾ ਚਾਹੀਦਾ ਕਿਉਂਕਿ ਉਹ ਭਰੋਸੇਯੋਗ ਨਹੀਂ ਹੁੰਦੀਆਂ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਭਾਵਨਾਵਾਂ ਹੀ ਉਤਸ਼ਾਹ, ਕਲਪਨਾ ਸ਼ਕਤੀ ਅਤੇ ਰਚਨਾਤਮਕ ਭਵਿੱਖ ਦ੍ਰਿਸ਼ਟੀ ਦਾ ਸਰੋਤ ਹਨ। ਵਿਅਕਤੀਗਤ ਸਫਲਤਾ ਲਈ ਇਹ ਗੁਣ ਜ਼ਰੂਰੀ ਹਨ। ਭਾਵਨਾਵਾਂ ਨੂੰ ਸਵੈ ਅਨੁਸ਼ਾਸਨ ਰਾਹੀਂ ਰਾਹ ਦਿਖਾਇਆ ਜਾ ਸਕਦਾ ਹੈ। ਇੱਛਾ ਸ਼ਕਤੀ ਅਤੇ ਤਰਕ ਸ਼ਕਤੀ ਦੇ ਜ਼ਰੀਏ ਭਾਵਨਾਵਾਂ ਵਿੱਚ ਤਬਦੀਲੀ ਕਰਕੇ ਅਜਿਹਾ ਕੀਤਾ ਜਾ ਸਕਦਾ ਹੈ। ਭਾਵਨਾਵਾਂ ਉੱਪਰ ਪੂਰਾ ਕਾਬੂ ਕੀਤੇ ਬਿਨਾਂ ਟੀਕਾ ਟਿੱਪਣੀ ਸੰਭਵ ਨਹੀਂ ਹੈ। ਇਹ ਕੰਟਰੋਲ ਤਦੇ ਹੋ ਸਕਦਾ ਹੈ ਜਦੋਂ ਭਾਵਨਾਵਾਂ ਨੂੰ ਇੱਛਾ ਸ਼ਕਤੀ ਦੇ ਕੰਟਰੋਲ ਵਿੱਚ ਰੱਖਿਆ ਜਾਏ। ਇੱਛਾ ਸ਼ਕਤੀ ਰਾਹੀਂ ਸੁਝਾਏ ਗਏ ਉਦੇਸ਼ਾਂ ਦੀ ਦਿਸ਼ਾ ਵਿੱਚ ਭਾਵਨਾਵਾਂ ਨੂੰ ਵਿਕਸਿਤ ਕਰਨ ਦੀ ਲੋੜ ਹੁੰਦੀ ਹੈ ਅਤੇ ਜ਼ਰੂਰਤ ਪੈਣ 'ਤੇ ਉਹਨਾਂ ਨੂੰ ਤਰਕਸ਼ੀਲਤਾ ਰਾਹੀਂ ਬਦਲਿਆ ਵੀ ਜਾ ਸਕਦਾ ਹੈ। ਇੱਛਾ ਸ਼ਕਤੀ ਅਤੇ ਤਰਕ ਸ਼ਕਤੀ ਦੇ ਆਧਾਰ ਉੱਪਰ ਹੀ ਟੀਕਾ ਟਿੱਪਣੀ ਸੰਭਵ ਹੈ। ਇਸ ਦੇ ਬਿਨਾਂ ਟੀਕਾ ਟਿੱਪਣੀ ਕੋਈ ਫੈਸਲਾ ਨਹੀਂ ਕਰਦੀ। ਇਹ ਕਲਪਨਾ ਸ਼ਕਤੀ ਰਾਹੀਂ ਭਾਵਨਾਵਾਂ ਨੂੰ ਵਿਚਾਰਾਂ ਦੀ ਰਚਨਾ ਲਈ ਪ੍ਰੇਰਿਤ ਕਰਦੀ ਹੈ, ਪਰ ਆਖਰੀ ਫੈਸਲਾ ਲੈਣ ਤੋਂ ਪਹਿਲਾਂ ਇਹ ਉਹਨਾਂ ਵਿਚਾਰਾਂ ਉੱਪਰ ਇੱਛਾ ਸ਼ਕਤੀ ਅਤੇ ਤਰਕ ਸ਼ਕਤੀ ਦੀ ਮੋਹਰ ਵੀ ਲਗਾਉਂਦੀ ਹੈ। ਇਹ ਸਰਬਉੱਚ ਸਵੈ ਅਨੁਸ਼ਾਸਨ ਹੈ। ਇਸ ਨੂੰ ਸਮਝਣਾ ਸੌਖਾ ਹੈ, ਪਰ ਇਸ ਦੀ ਨਕਲ ਕਰਨੀ ਸੌਖੀ ਨਹੀਂ ਹੈ। ਇਸ ਦੀ ਨਕਲ ਸਿਰਫ ਟੀਕਾ ਟਿੱਪਣੀ ਵਾਲੇ ਚਿੰਤਕ ਹੀ ਕਰ ਸਕਦੇ ਹਨ, ਜੋ ਆਪਣੀ ਪਹਿਲ ਨਾਲ ਚੱਲਦੇ ਹਨ।
12 ਦੌਲਤਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਦੌਲਤਾਂ: ਪਹਿਲੀ, ਸਕਾਰਾਤਮਕ ਮਾਨਸਿਕ ਨਜ਼ਰੀਆ। ਦੂਸਰੀ, ਮਨੁੱਖੀ ਸੰਬੰਧਾਂ ਵਿੱਚ ਇਕਸਾਰਤਾ। ਤੀਸਰੀ, ਡਰ ਤੋਂ ਮੁਕਤੀ। ਚੌਥੀ, ਸਫਲਤਾ ਦੀ ਉਮੀਦ। ਪੰਜਵੀਂ, ਆਸਥਾ ਦੀ ਲੋੜ। ਛੇਵੀਂ, ਸਾਰੇ ਵਿਸ਼ਿਆਂ ਉੱਪਰ ਖੁੱਲ੍ਹੀ ਮਾਨਸਿਕਤਾ ਅਤੇ ਸੱਤਵੀਂ, ਚੰਗੀ ਸਰੀਰਕ ਸਿਹਤ। ਇਹਨਾਂ ਨੂੰ ਭਾਵਨਾਵਾਂ ਦੇ ਸਖਤ ਨਿਰਦੇਸ਼ਨ ਅਤੇ ਕੰਟਰੋਲ ਰਾਹੀਂ ਹੀ ਹਾਸਲ ਕੀਤਾ ਜਾ ਸਕਦਾ ਹੈ। ਇਸ ਦਾ ਇਹ ਮਤਲਬ ਨਹੀਂ ਕਿ ਭਾਵਨਾਵਾਂ ਦਾ ਦਮਨ ਕਰਨਾ ਚਾਹੀਦਾ ਹੈ। ਇਸ ਦਾ ਮਤਲਬ ਤਾਂ ਸਿਰਫ ਇਹ ਹੈ ਕਿ ਨਿਸ਼ਚਿਤ ਉਦੇਸ਼ਾਂ ਦੀ ਸੇਧ ਵਿੱਚ ਉਹਨਾਂ ਦਾ ਨਿਰਦੇਸ਼ਨ ਅਤੇ ਕੰਟਰੋਲ ਕੀਤਾ ਜਾਣਾ ਚਾਹੀਦਾ ਹੈ। ਭਾਵਨਾਵਾਂ ਬੁਆਇਲਰ ਦੀ ਭਾਫ਼ ਵਾਂਗ ਹੁੰਦੀਆਂ ਹਨ, ਜਿਸ ਦੀ ਸ਼ਕਤੀ ਇਸ ਗੱਲ ਵਿੱਚ ਪਈ ਹੁੰਦੀ ਹੈ ਕਿ ਉਹ ਇੰਜਣ ਵਿੱਚੋਂ ਕਿਵੇਂ ਅਤੇ ਕਿਸ ਦਿਸ਼ਾ ਵਿੱਚ ਨਿਕਲਦੀ ਹੈ। ਬੇਕਾਬੂ ਭਾਫ਼ ਵਿੱਚ ਕੋਈ ਸ਼ਕਤੀ ਨਹੀਂ ਹੁੰਦੀ। ਹਾਲਾਂਕਿ ਇਸ ਨੂੰ ਕਾਬੂ ਕੀਤਾ ਜਾ ਸਕਦਾ ਹੈ, ਪਰ ਇਸ ਨੂੰ ਗਵਰਨਰ ਇੰਜਣ ਰਾਹੀਂ ਸੇਧ ਦਿੱਤੀ ਜਾਣੀ ਚਾਹੀਦੀ ਹੈ। ਸਵੈ ਅਨੁਸ਼ਾਸਨ ਵੀ ਗਵਰਨਰ ਵਾਂਗ ਹੀ ਹੈ, ਕਿਉਂਕਿ ਇਹ ਭਾਵਨਾਵਾਂ ਨੂੰ ਕੰਟਰੋਲ ਅਤੇ ਨਿਰਦੇਸ਼ਿਤ ਕਰਦਾ ਹੈ। ਸਭ ਤੋਂ ਮਹੱਤਵਪੂਰਨ ਅਤੇ ਸਭ ਤੋਂ ਖਤਰਨਾਕ ਭਾਵਨਾਵਾਂ: 1, ਸੈਕਸ ਦੀ ਭਾਵਨਾ। ਨੰਬਰ 2, ਡਰ ਦੀ ਭਾਵਨਾ। ਇਹਨਾਂ ਭਾਵਨਾਵਾਂ ਕਰਕੇ ਹੀ ਇਨਸਾਨ ਸਭ ਤੋਂ ਵੱਧ ਕੰਮ ਕਰਦਾ ਹੈ। ਪ੍ਰੇਮ ਅਤੇ ਸੈਕਸ ਦੀਆਂ ਭਾਵਨਾਵਾਂ ਰਚਨਾਤਮਕ ਹੁੰਦੀਆਂ ਹਨ। ਜਦੋਂ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ ਅਤੇ ਸੇਧ ਦਿੱਤੀ ਜਾਂਦੀ ਹੈ, ਤਾਂ ਵਿਅਕਤੀ ਪ੍ਰਬਲ ਕਲਪਨਾਸ਼ੀਲਤਾ ਅਤੇ ਭਵਿੱਖੀ ਨਜ਼ਰੀਏ ਤੋਂ ਪ੍ਰੇਰਿਤ ਹੁੰਦਾ ਹੈ। ਜੇ ਇਹਨਾਂ ਨੂੰ ਕਾਬੂ ਜਾਂ ਨਿਰਦੇਸ਼ਿਤ ਨਹੀਂ ਕੀਤਾ ਜਾਂਦਾ, ਤਾਂ ਇਹ ਵਿਅਕਤੀ ਨੂੰ ਤਬਾਹ ਕਰ ਦੇਣ ਵਾਲੀਆਂ ਮੂਰਖਤਾਵਾਂ ਵੱਲ ਲੈ ਜਾ ਸਕਦੀਆਂ ਹਨ। ਨੰਬਰ 6, ਕਲਪਨਾ ਸ਼ਕਤੀ। ਇਹ ਉਹ ਵਰਕਸ਼ਾਪ ਹੈ ਜਿੱਥੇ ਸਾਰੀਆਂ ਇੱਛਾਵਾਂ, ਵਿਚਾਰ, ਯੋਜਨਾਵਾਂ ਅਤੇ ਉਦੇਸ਼ ਆਕਾਰ ਲੈਂਦੇ ਹਨ ਅਤੇ ਬਣਦੇ ਹਨ। ਨਾਲ ਹੀ ਉਹਨਾਂ ਨੂੰ ਸਾਕਾਰ ਕਰਨ ਦੇ ਸਾਧਨ ਵੀ ਇੱਥੇ ਹੀ ਬਣਦੇ ਹਨ। ਨਿਯਮ ਅਨੁਸਾਰ ਵਰਤੋਂ ਅਤੇ ਸਵੈ ਅਨੁਸ਼ਾਸਨ ਰਾਹੀਂ ਕਲਪਨਾ ਸ਼ਕਤੀ ਨੂੰ ਰਚਨਾਤਮਕ ਭਵਿੱਖੀ ਨਜ਼ਰੀਏ ਦੇ ਪੱਧਰ ਤੱਕ ਵਿਕਸਿਤ ਕੀਤਾ ਜਾ ਸਕਦਾ ਹੈ। ਭਾਵਨਾਵਾਂ ਵਾਂਗ ਹੀ ਕਲਪਨਾ ਸ਼ਕਤੀ ਵੀ ਤਦ ਤੱਕ ਭਰੋਸੇਯੋਗ ਨਹੀਂ ਹੁੰਦੀ ਜਦੋਂ ਤੱਕ ਇਸ ਨੂੰ ਸਵੈ ਅਨੁਸ਼ਾਸਨ ਰਾਹੀਂ ਕੰਟਰੋਲ ਅਤੇ ਨਿਰਦੇਸ਼ਿਤ ਨਾ ਕੀਤਾ ਜਾਏ। ਜੇ ਕਾਬੂ ਨਾ ਹੋਵੇ ਤਾਂ ਕਲਪਨਾ ਸ਼ਕਤੀ ਬੇਅਰਥ, ਅਣਵਿਹਾਰਕ ਅਤੇ ਨਾਸ਼ਵਾਨ ਗਤੀਵਿਧੀਆਂ ਵੱਲ ਲੈ ਜਾ ਸਕਦੀ ਹੈ, ਜਿਨ੍ਹਾਂ ਦਾ ਇੱਥੇ ਵਿਸਥਾਰ ਨਾਲ ਵਰਣਨ ਕਰਨਾ ਜ਼ਰੂਰੀ ਨਹੀਂ ਹੈ। ਬੇਕਾਬੂ ਕਲਪਨਾ ਸ਼ਕਤੀ ਨਾਲ ਹੀ ਦਿਨ ਵੇਲੇ ਦੇ ਸੁਪਨੇ ਬਣਦੇ ਹਨ। ਨਿਸ਼ਚਿਤ ਉਦੇਸ਼ ਅਤੇ ਨਿਸ਼ਚਿਤ ਯੋਜਨਾਵਾਂ ਰਾਹੀਂ ਹੀ ਕਲਪਨਾ ਸ਼ਕਤੀ ਨੂੰ ਕਾਬੂ ਵਿੱਚ ਰੱਖਣ ਦਾ ਆਰੰਭ ਹੁੰਦਾ ਹੈ। ਸਵੈ ਅਨੁਸ਼ਾਸਨ ਦੀਆਂ ਕਠੋਰ ਆਦਤਾਂ ਨਾਲ ਇਹ ਕੰਟਰੋਲ ਪੂਰਾ ਹੁੰਦਾ ਹੈ। ਇਸੇ ਨਾਲ ਭਾਵਨਾਵਾਂ ਦੀ ਸ਼ਕਤੀ ਨੂੰ ਨਿਸ਼ਚਿਤ ਸੇਧ ਮਿਲਦੀ ਹੈ, ਕਿਉਂਕਿ ਭਾਵਨਾਵਾਂ ਦੀ ਸ਼ਕਤੀ ਹੀ ਕਲਪਨਾ ਸ਼ਕਤੀ ਨੂੰ ਕਾਰਜ ਲਈ ਪ੍ਰੇਰਿਤ ਕਰਦੀ ਹੈ।
ਨੰਬਰ 7, ਅੰਤਰਾਤਮਾ ਦੀ ਸ਼ਕਤੀ। ਅੰਤਰਾਤਮਾ ਦਿਮਾਗ ਦੀ ਨੈਤਿਕ ਰਾਹ ਦਸੇਰੀ ਹੈ। ਇਸ ਦਾ ਮੁੱਖ ਉਦੇਸ਼ ਵਿਅਕਤੀ ਦੇ ਨਿਸ਼ਾਨੇ ਅਤੇ ਉਦੇਸ਼ਾਂ ਨੂੰ ਇਸ ਤਰ੍ਹਾਂ ਸੁਧਾਰਨਾ ਹੈ ਤਾਂ ਕਿ ਉਹ ਕੁਦਰਤ ਅਤੇ ਮਨੁੱਖ ਜਾਤੀ ਦੇ ਨੈਤਿਕ ਨਿਯਮਾਂ ਦੇ ਸਹਾਇਕ ਹੋਣ। ਅੰਤਰਾਤਮਾ ਤਰਕ ਸ਼ਕਤੀ ਦੀ ਜੋੜੀ ਭੈਣ ਹੈ, ਕਿਉਂਕਿ ਜਦੋਂ ਤਰਕ ਸ਼ਕਤੀ ਦੁਚਿੱਤੀ ਵਿੱਚ ਹੁੰਦੀ ਹੈ ਤਾਂ ਇਹ ਉਸ ਦਾ ਮਾਰਗਦਰਸ਼ਨ ਕਰਦੀ ਹੈ। ਅੰਤਰਾਤਮਾ ਇੱਕ ਸਹਿਯੋਗੀ ਰਾਹ ਦਸੇਰੇ ਦੇ ਰੂਪ ਵਿੱਚ ਕੰਮ ਕਰਦੀ ਹੈ, ਬਸ਼ਰਤੇ ਇਸ ਦਾ ਸਨਮਾਨ ਅਤੇ ਨਕਲ ਕੀਤਾ ਜਾਏ। ਜੇ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਏ ਜਾਂ ਇਸ ਦੇ ਹੁਕਮਾਂ ਦੀ ਪਾਲਣਾ ਨਾ ਕੀਤੀ ਜਾਏ, ਤਾਂ ਇਹ ਮਾਰਗਦਰਸ਼ਕ ਦੀ ਬਜਾਏ ਛਲ ਕਪਟ ਨਾਲ ਚਾਲਾਂ ਚੱਲਣ ਵਾਲੀ ਬਣ ਜਾਂਦੀ ਹੈ। ਇਸ ਸਥਿਤੀ ਵਿੱਚ ਇਹ ਸਾਡੀਆਂ ਸਭ ਤੋਂ ਤਬਾਹਕਾਰੀ ਆਦਤਾਂ ਨੂੰ ਤਰਕਪੂਰਨ ਸਾਬਤ ਕਰਨ ਵਿੱਚ ਜੁਟ ਜਾਂਦੀ ਹੈ। ਅੰਤਰਾਤਮਾ ਦੀਆਂ ਭੇਦਭਾਵ ਵਾਲੀਆਂ ਆਦਤਾਂ ਕਰਕੇ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਇਸ ਨੂੰ ਕਠੋਰ ਅਤੇ ਅਨੁਸ਼ਾਸਨ ਰਾਹੀਂ ਨਿਰਦੇਸ਼ਿਤ ਕੀਤਾ ਜਾਏ। ਨੰਬਰ 8, ਛੇਵੀਂ ਇੰਦਰੀ। ਇਹ ਦਿਮਾਗ ਦਾ ਪ੍ਰਸਾਰਣ ਕੇਂਦਰ ਹੈ, ਜਿਸ ਰਾਹੀਂ ਵਿਅਕਤੀ ਵਿਚਾਰ ਦੀ ਕੰਬਣੀ ਭੇਜਦਾ ਹੈ ਅਤੇ ਪ੍ਰਾਪਤ ਕਰਦਾ ਹੈ, ਜਿਸ ਨੂੰ ਆਮ ਤੌਰ 'ਤੇ ਟੈਲੀਪੈਥੀ ਕਹਿੰਦੇ ਹਨ। ਇਹ ਉਹ ਜ਼ਰੀਆ ਹੈ ਜਿਸ ਰਾਹੀਂ ਪੂਰਬਲਾ ਗਿਆਨ ਕਹੇ ਜਾਣ ਵਾਲੇ ਸਾਰੇ ਵਿਚਾਰ ਦਿਮਾਗ ਵਿੱਚ ਆਉਂਦੇ ਹਨ ਅਤੇ ਇਹ ਅਵਚੇਤਨ ਦਿਮਾਗ ਤੋਂ ਇਤਨੇ ਕਰੀਬੀ ਤੌਰ 'ਤੇ ਜੁੜੀ ਹੈ ਕਿ ਸ਼ਾਇਦ ਇਹ ਉਸ ਦਾ ਹਿੱਸਾ ਵੀ ਹੋ ਸਕਦੀ ਹੈ। ਛੇਵੀਂ ਇੰਦਰੀ ਰਾਹੀਂ ਹੀ ਰਚਨਾਤਮਕ ਭਵਿੱਖੀ ਨਜ਼ਰੀਆ ਕੰਮ ਕਰਦਾ ਹੈ। ਇਸੇ ਰਾਹੀਂ ਦਿਮਾਗ ਵਿੱਚ ਸਾਰੇ ਨਵੇਂ ਵਿਚਾਰ ਆਉਂਦੇ ਹਨ। ਇਹ ਉਹਨਾਂ ਸਭ ਲੋਕਾਂ ਦੀ ਬਹੁਤ ਵੱਡੀ ਸੰਪਤੀ ਹੁੰਦੀ ਹੈ ਜਿਨ੍ਹਾਂ ਨੂੰ ਜੀਨੀਅਸ ਮੰਨਿਆ ਜਾਂਦਾ ਹੈ। ਨੰਬਰ 9, ਯਾਦ ਸ਼ਕਤੀ। ਇਹ ਦਿਮਾਗ ਦੀ ਫਾਈਲਿੰਗ ਕੈਬਿਨੇਟ ਹੈ, ਜਿੱਥੇ ਸਾਰੇ ਮਨੋ ਆਵੇਗ, ਸਾਰੇ ਅਨੁਭਵ ਅਤੇ ਸਰੀਰ ਦੀਆਂ ਪੰਜੇ ਇੰਦਰੀਆਂ ਦੇ ਜ਼ਰੀਏ ਦਿਮਾਗ ਤੱਕ ਪਹੁੰਚਣ ਵਾਲੇ ਸਾਰੇ ਅਨੁਭਵ ਇਕੱਠੇ ਕੀਤੇ ਜਾਂਦੇ ਹਨ। ਇਹ ਵਿਚਾਰ ਦੇ ਉਹਨਾਂ ਸਾਰੀਆਂ ਬੇਚੈਨੀਆਂ ਦੀ ਫਾਈਲਿੰਗ ਕੈਬਿਨੇਟ ਵੀ ਬਣ ਸਕਦੀ ਹੈ ਜੋ ਛੇਵੀਂ ਇੰਦਰੀ ਦੇ ਜ਼ਰੀਏ ਦਿਮਾਗ ਤੱਕ ਪਹੁੰਚਦੇ ਹਨ। ਹਾਲਾਂਕਿ ਮਨੋਵਿਗਿਆਨਕ ਇਸ ਗੱਲ ਨਾਲ ਸਹਿਮਤ ਨਹੀਂ ਹਨ, ਅਰਥਾਤ ਯਾਦ ਸ਼ਕਤੀ ਤਦ ਤੱਕ ਵਿਸ਼ਵਾਸਯੋਗ ਨਹੀਂ ਹੁੰਦੀ ਜਦੋਂ ਤੱਕ ਇਸ ਨੂੰ ਸਵੈ ਅਨੁਸ਼ਾਸਨ ਰਾਹੀਂ ਕਾਬੂ ਅਤੇ ਨਿਰਦੇਸ਼ਿਤ ਨਾ ਕੀਤਾ ਜਾਏ। ਨੰਬਰ 10, ਪੰਜ ਸਰੀਰਕ ਇੰਦਰੀਆਂ। ਇਹ ਦਿਮਾਗ ਦੀਆਂ ਸਰੀਰਕ ਬਾਹਾਂ ਹਨ, ਜਿਨ੍ਹਾਂ ਰਾਹੀਂ ਇਹ ਬਾਹਰੀ ਦੁਨੀਆ ਨਾਲ ਸੰਪਰਕ ਕਰਦਾ ਹੈ ਅਤੇ ਉਸ ਤੋਂ ਜਾਣਕਾਰੀ ਹਾਸਲ ਕਰਦਾ ਹੈ। ਸਰੀਰਕ ਇੰਦਰੀਆਂ ਵਿਸ਼ਵਾਸਯੋਗ ਨਹੀਂ ਹੁੰਦੀਆਂ, ਇਸ ਲਈ ਉਹਨਾਂ ਨੂੰ ਸਵੈ ਅਨੁਸ਼ਾਸਨ ਦੀ ਲਗਾਤਾਰ ਲੋੜ ਹੁੰਦੀ ਹੈ। ਕਿਸੇ ਵੀ ਤਰ੍ਹਾਂ ਦੀ ਗਹਿਰੀ ਭਾਵਨਾਤਮਕ ਸਥਿਤੀ ਵਿੱਚ ਇੰਦਰੀਆਂ ਦੁਚਿੱਤੀ ਅਤੇ ਬੇਭਰੋਸੇ ਵਿੱਚ ਆ ਜਾਂਦੀਆਂ ਹਨ। ਸੌਖੇ ਤੋਂ ਸੌਖੀ ਚਾਲਬਾਜ਼ ਸਥਿਤੀ ਵਿੱਚ ਇੰਦਰੀਆਂ ਧੋਖਾ ਖਾ ਸਕਦੀਆਂ ਹਨ। ਜ਼ਿੰਦਗੀ ਦੇ ਆਮ ਦੈਨਿਕ ਅਨੁਭਵਾਂ ਵਿੱਚ ਵੀ ਉਹ ਧੋਖਾ ਖਾ ਸਕਦੀਆਂ ਹਨ। ਡਰ ਦੀ ਭਾਵਨਾ ਦੇ ਵੱਸ ਵਿੱਚ ਹੋਣ 'ਤੇ ਸਰੀਰਕ ਇੰਦਰੀਆਂ ਅਕਸਰ ਵਿਸ਼ਾਲ ਦੈਂਤ ਪੈਦਾ ਕਰ ਲੈਂਦੀਆਂ ਹਨ, ਜਿਨ੍ਹਾਂ ਦੀ ਹੋਂਦ ਸਿਰਫ ਕਲਪਨਾ ਵਿੱਚ ਹੀ ਨਹੀਂ ਹੁੰਦੀ। ਜਦੋਂ ਡਰ ਪ੍ਰਬਲ ਹੁੰਦਾ ਹੈ ਤਾਂ ਉਹ ਜੀਵਨ ਦੇ ਹਰ ਤੱਥ ਨੂੰ ਵਧਾ ਚੜ੍ਹਾ ਕੇ ਦਿਖਾ ਸਕਦੀਆਂ ਹਨ ਜਾਂ ਵਿਗਾੜ ਸਕਦੀਆਂ ਹਨ।
ਇਉਂ ਅਸੀਂ ਉਹਨਾਂ 10 ਤੱਤਾਂ ਦਾ ਸੰਖੇਪ ਵਰਣਨ ਕਰ ਦਿੱਤਾ ਹੈ ਜੋ ਇਨਸਾਨ ਦੀਆਂ ਸਾਰੀਆਂ ਮਾਨਸਿਕ ਗਤੀਵਿਧੀਆਂ ਵਿੱਚ ਹੁੰਦੇ ਹਨ। ਅਸੀਂ ਦਿਮਾਗ ਦੀ ਮਸ਼ੀਨੀ ਰਚਨਾ ਨਾਲ ਨਾਲ ਸੰਬੰਧਿਤ ਲੋੜੀਂਦੀ ਜਾਣਕਾਰੀ ਦੇ ਦਿੱਤੀ ਹੈ, ਜਿਸ ਨਾਲ ਇਹ ਸਪਸ਼ਟ ਤੌਰ ਉੱਪਰ ਪਤਾ ਲੱਗਦਾ ਹੈ ਕਿ ਸਵੈ ਅਨੁਸ਼ਾਸਨ ਕਿੰਨਾ ਜ਼ਰੂਰੀ ਹੈ। ਸਵੈ ਅਨੁਸ਼ਾਸਨ ਵਿਚਾਰ ਦੀਆਂ ਆਦਤਾਂ ਉੱਪਰ ਕੰਟਰੋਲ ਨਾਲ ਹਾਸਲ ਹੁੰਦਾ ਹੈ। ਸਵੈ ਅਨੁਸ਼ਾਸਨ ਦਾ ਸੰਬੰਧ ਕੇਵਲ ਵਿਚਾਰ ਦੀ ਸ਼ਕਤੀ ਨਾਲ ਹੈ। ਹਰ ਅਨੁਸ਼ਾਸਨ ਦੀ ਜੜ੍ਹ ਦਿਮਾਗ ਵਿੱਚ ਹੁੰਦੀ ਹੈ, ਹਾਲਾਂਕਿ ਇਸ ਦੇ ਪ੍ਰਭਾਵ ਸਰੀਰ ਦੇ ਕਾਰਜਾਂ ਵਿੱਚ ਵੀ ਪ੍ਰਗਟ ਹੋ ਸਕਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।